ਉਹ ਸਮੱਸਿਆ ਪੰਜਾਬ ਦੇ ਸਭ ਤੋਂ ਯੰਗੈਸਟ vaid ਤੁਹਾਡੀ ਸੁਲਝਾਉਣ ਵਾਲੇ ਨੇ, ਜਿਸ ਕਰਕੇ ਚਾਹੇ ਉਹ ਬੱਚਾ ਹੈ, ਚਾਹੇ ਬਜ਼ੁਰਗ ਹੈ, ਚਾਹੇ ਜਨਾਨੀ ਹੈ, ਚਾਹੇ ਕੁੜੀ ਹੈ, ਉਹ ਬਹੁਤ ਹੱਦ ਤੱਕ ਪਰੇਸ਼ਾਨ ਰਹਿੰਦੀ ਹੈ ਜਾਂ ਪਰੇਸ਼ਾਨ ਰਹਿੰਦੇ ਨੇ। ਤੇ ਫਿਰ ਕੁਦਰਤੀ ਤੌਰ ਤੇ ਇਹਦਾ ਹੱਲ ਹੈ ਡਾਕਟਰ ਸਾਹਿਬ?
ਬਿਲਕੁਲ, ਬਹੁਤ ਵਧੀਆ ਹੱਲ ਹੈ ਜੀ ਇਹਦਾ।
ਮਤਲਬ ਅਸੀਂ ਕੋਈ ਮੈਡੀਸਨ ਵਗੈਰਾ ਅਸੀਂ
ਤੁਸੀਂ ਬਿਨਾਂ ਦਵਾਈਆਂ ਤੋਂ ਇਹਨੂੰ ਠੀਕ ਕਰ ਸਕਦੇ ਹੋ, ਸਿਰਫ ਇੱਕ ਚੀਜ਼ ਨਾਲ, ਸਿਰਫ ਇੱਕ ਚੀਜ਼ ਨਾਲ। ਉਹ ਤੁਹਾਨੂੰ ਦੱਸਣ ਲੱਗੇ ਆ। ਖਜੂਰਾਂ ਇਹ ਉਹਨਾਂ ਵਾਸਤੇ ਆ ਜਿਨ੍ਹਾਂ ਦਾ ਪਿਸ਼ਾਬ ਬਹੁਤ ਜਲਦੀ ਨਿਕਲ ਜਾਂਦਾ। ਜੇ ਤੁਹਾਨੂੰ ਗੋਲੀ ਜਾਂ ਕੋਈ ਹੋਰ ਦਵਾਈ ਇੰਨੀ ਛੇਤੀ ਅਸਰ ਨਹੀਂ ਦਿਖਾ ਸਕਦੀ ਜਿੰਨੀ ਛੇਤੀ ਇਹ ਅਸਰ ਦਿਖਾਉਂਦੀ ਹੈ।
ਖਜੂਰ ਵੀ ਕੋਈ ਬਿਨਾਂ ਮਿੱਠੇ ਤੋਂ ਹੋਈ ਹੈ?
ਨਹੀਂ, ਤੁਸੀਂ ਬਾਜ਼ਾਰੋਂ ਖਜੂਰ ਲੈਂਦੇ ਹੋ ਜੀ, ਉਹ ਤੁਹਾਨੂੰ ਲਪੇਟ ਲਪੇਟ ਕੇ ਦੇਖੋ ਉਹਦੇ ਵਿੱਚ ਦਿੰਦੇ ਨੇ ਪੈਕਟਾਂ ਦੇ ਵਿੱਚ, ਉਹ ਸਾਰੀ ਚੀਨੀ ਲਾਈ ਹੋਈ ਆ ਉਹਨੂੰ ਇੱਕ ਤਰ੍ਹਾਂ ਦੀ, ਹੈ ਨਾ, ਕੈਮੀਕਲ ਲਾਇਆ ਹੋਇਆ। ਪਰ ਇਹ ਨੈਚੁਰਲ ਜਿੱਦਾਂ ਰੁੱਖ ਤੋਂ ਖਜੂਰ ਤੋਂ ਤੋੜੀ, ਇਹ ਉੱਦਾਂ ਹੀ ਆ, ਸਿਰਫ ਇਹਨੂੰ ਕੋਈ ਮਿੱਠਾ ਨਹੀਂ ਲੱਗਿਆ ਹੋਇਆ, ਕੋਈ ਕੁਛ ਨਹੀਂ ਲੱਗਿਆ ਹੋਇਆ, ਜੋ ਤੁਹਾਡੇ ਸਿਹਤ ਲਈ ਇੱਕ ਤਰ੍ਹਾਂ ਦਾ ਅੰਮ੍ਰਿਤ ਦੇ ਸਮਾਨ ਜਿਹੜਾ ਇਹ ਕੰਮ ਕਰਦੀ ਹੈ ਜੀ। ਤੁਸੀਂ ਹੁਣ ਦੇਖ ਲਓ, ਕਈ ਬਜ਼ੁਰਗ ਸਾਡੇ ਕੋਲ ਮਾਈਆਂ ਆਉਂਦੀਆਂ ਜਾਂ ਬੀਬੀਆਂ ਆਉਂਦੀਆਂ ਨੇ, ਉਹ ਕਹਿੰਦੀਆਂ ਅਸੀਂ ਸਾਡੇ ਛਿੱਕ ਮਾਰੇ ਤੋਂ ਪਿਸ਼ਾਬ ਨਿਕਲ ਜਾਂਦਾ, ਜੇ ਅਸੀਂ ਖੰਘ ਕਰਦੇ ਹਾਂ ਤਾਂ ਪਿਸ਼ਾਬ ਨਿਕਲ ਜਾਂਦਾ, ਜਾਂ ਸਾਡਾ ਰਾਤ ਨੂੰ ਕੋਈ ਸੁਪਨਾ ਇੱਦਾਂ ਦਾ ਆਉਂਦਾ ਤਾਂ ਪਿਸ਼ਾਬ ਨਿਕਲ ਜਾਂਦਾ, ਜਾਂ ਸਾਡਾ ਡਰ ਕੇ ਪਿਸ਼ਾਬ ਨਿਕਲ ਜਾਂਦਾ। ਬੱਚਿਆਂ ਦੇ ਵਿੱਚ ਤਾਂ ਇਹ ਰੋਗ ਕਹਿ ਲਓ ਵੀ ਹਰ ਤੀਜੇ ਬੱਚੇ ਨੂੰ ਹੈ।
ਬਹੁਤ ਵਾਰ ਹੁੰਦਾ ਜੀ, ਮੈਂ ਤਾਂ ਜਵਾਨ ਮੁੰਡੇ ਦੇਖੇ ਨੇ, ਜਵਾਨ ਕੁੜੀਆਂ ਦੇਖੀਆਂ ਨੇ, 20-20, 25-25 ਸਾਲ ਦੀਆਂ, ਜਿਹੜੇ ਕਹਿੰਦੇ ਨੇ ਜੀ ਸਾਨੂੰ ਹਜੇ ਵੀ ਨਹੀਂ ਪਤਾ ਲੱਗਦਾ, ਅਸੀਂ ਬਹੁਤ ਹੀਲੇ ਕਰ ਲਏ, ਬੜੀਆਂ ਦਵਾਈਆਂ ਖਾ ਲਈਆਂ, ਬੜੇ ਅਸੀਂ ਕਹਿ ਲਈਏ ਕਿ ਟੋਟਕੇ ਕਰ ਲਏ, ਪਰ ਸਾਡਾ ਜਿਹੜਾ ਬਿਸਤਰ ਦੇ ਉੱਤੇ ਪਿਸ਼ਾਬ ਹੁਣ ਵੀ ਬਹੁਤ ਵਾਰ ਤਾਂ ਹੁੰਦਾ ਕਿ ਮੁੰਡਾ ਜਾਂ ਕੁੜੀ ਵਿਆਹ ਹੋ ਜਾਂਦਾ ਉਹਨਾਂ ਦਾ, ਪਰ ਵਿਆਹ ਤੋਂ ਬਾਅਦ ਵੀ ਉਹਨਾਂ ਨੂੰ ਪ੍ਰੋਬਲਮ ਜਿਹੜੀ ਉਹ ਰਹਿੰਦੀ ਹੈ, ਬੜੀ ਸ਼ਰਮਿੰਦਗੀ ਵਾਲੀ ਕੰਡੀਸ਼ਨ ਹੁੰਦੀ ਹੈ ਜੀ।
ਵੀ ਇਹਨੂੰ ਸਵੇਰੇ ਪਾਣੀ 'ਚ ਭਿਉਂ ਦਿਓ, ਰਾਤ ਨੂੰ ਤੁਸੀਂ ਇਹਨੂੰ ਮਸਲ ਕੇ ਚੰਗੀ ਤਰ੍ਹਾਂ ਹਫ਼ਤੇ ਦੇ ਵਿੱਚ, ਚਾਹੇ ਬੱਚਾ ਚਾਹੇ ਨੌਜਵਾਨ ਹੈ ਚਾਹੇ ਬਜ਼ੁਰਗ ਹੈ, ਇੱਕ ਹਫ਼ਤੇ ਦੇ ਵਿੱਚ ਪਿਸ਼ਾਬ
ਪਹਿਲੇ ਦਿਨ ਤੋਂ ਹੀ,
ਪਹਿਲੇ ਦਿਨ ਤੋਂ ਹੀ ਅਸਰ ਦਿਖਾਉਂਦੀ ਹੈ। ਇਹ ਐਡੀ ਕਮਾਲ ਦੀ ਚੀਜ਼ ਆ
ਕਿ ਬੰਦਾ ਪਿਸ਼ਾਬ ਕਰਕੇ ਸੌਣ ਦੀ ਤਿਆਰੀ 'ਚ ਆਇਆ, 2-4 ਮਿੰਟ 10 ਮਿੰਟ ਉਹ ਸੌਣ ਦੀ ਕੋਸ਼ਿਸ਼ 'ਚ ਆ, ਉਹਨੂੰ ਫੇਰ ਮਹਿਸੂਸ ਹੋਣ ਲੱਗ ਜਾਂਦਾ ਕਿ ਜੀ ਮੈਨੂੰ ਤਾਂ ਫੇਰ ਪਿਸ਼ਾਬ ਆ ਰਿਹਾ।
ਇੱਕ ਤਰ੍ਹਾਂ ਦੀ ਨਾਲੀ ਦੇ ਅੱਗੇ ਜਿਹੜਾ ਪ੍ਰੋਸਟੇਟ ਗਲੈਂਡ ਆ, ਜਿਹਨੇ ਕੰਟਰੋਲ ਕਰਨਾ ਸਾਰਾ ਕੁਛ, ਉਹ ਜਦੋਂ ਵੱਧ ਗਿਆ ਜਾਂ ਘੱਟ ਗਿਆ, ਉਹ ਆਪਣਾ ਇੱਕ ਤਰ੍ਹਾਂ ਦਾ ਮੂੰਹ ਆ ਜਿਹੜਾ ਢੱਕਣ ਹੈ, ਉਹਦਾ ਕੰਟਰੋਲ ਨਹੀਂ ਰਹਿੰਦਾ। ਅਗਰ ਜਿੰਨੀ ਗਰਮੀ ਵੱਧਦੀ ਜਾਊਗੀ ਉਨਾ ਇਹ ਜਿਹੜਾ ਰੋਗ ਆ ਪਿਸ਼ਾਬ ਦਾ ਉਹ ਜ਼ਿਆਦਾ ਵੱਧਦਾ ਜਾਂਦਾ। ਉਹਦੇ ਨਾਲ ਜਲਣ ਵੀ, ਇਨਫੈਕਸ਼ਨ ਵੀ। ਤੁਸੀਂ ਇਹ ਦੇਖ ਲਓ, ਲੇਡੀਜ਼ ਦੇ ਵਿੱਚ ਸਭ ਤੋਂ ਵੱਧ ਜਿਵੇਂ ਆਹ ਪਾਣੀ ਪੈਣ ਦੀ ਸਮੱਸਿਆ ਜਾਂ ਉਹਨਾਂ ਨੂੰ ਯੂਰਿਨ ਇਨਫੈਕਸ਼ਨ ਦੀ ਸਮੱਸਿਆ, ਉਹ ਸਾਰਾ ਕਾਰਨ ਕੀ ਹੈ? ਗਰਮੀ ਦਾ। ਉਹ।
ਜਿਹੜੇ ਬੱਚਿਆਂ ਦੇ ਅੰਦਰ ਜ਼ਿਆਦਾ ਕਮਜ਼ੋਰੀ ਪਈ ਹੋਈ ਹੈ, ਉਹਨਾਂ ਨੇ ਕੀ ਕਰਨਾ, ਸਿਰਫ ਇੱਕ ਚਮਚ ਪਾਣੀ ਦੇ ਵਿੱਚ ਭਿਉਂ ਦੇਣਾ ਸਾਬੂਦਾਨਾ, 2 ਘੰਟੇ ਭਿਉਂ ਕੇ ਰੱਖੋ, ਉਹ ਤੋਂ ਬਾਅਦ ਉਬਾਲ ਕੇ ਉਹਨੂੰ ਦੁੱਧ ਪਾ ਕੇ ਪਿਲਾ ਦਿਓ ਬੱਚੇ, ਜਿਹੜੇ ਬੱਚੇ ਜ਼ਿਆਦਾ ਕਮਜ਼ੋਰੀ ਹੋਈ ਹੈ।
ਸਾਬੂਦਾਨਾ।
ਜੇ ਬੱਚਾ ਤੁਹਾਡੇ ਬੱਚੇ ਦਾ ਕੱਦ ਨਹੀਂ ਵੱਧਦਾ ਹੈਗਾ, ਤੁਹਾਡੇ ਬੱਚੇ ਦਾ ਸਿਹਤ ਨਹੀਂ ਜਿਹੜੀ ਹੈਗੀ ਉਹ ਨਹੀਂ ਬਣਦੀ, ਚਿਹਰੇ 'ਤੇ ਰੰਗ ਨਹੀਂ ਆਉਂਦਾ, ਚਿਹਰੇ 'ਤੇ ਕਾਲਸ ਹੈ, ਤਾਂ ਲਗਭਗ 15 ਤੋਂ 20 ਦਿਨ ਦੇ ਵਿੱਚ ਤੁਹਾਨੂੰ ਚੇਂਜ ਲੱਗਣ ਲੱਗ ਜੂਗਾ ਵੀ ਐਡੀ ਕਮਾਲ ਦੀ ਜਿਹੜੀ ਚੀਜ਼ ਹੈਗੀ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਉਹ ਸਮੱਸਿਆ ਪੰਜਾਬ ਦੇ ਸਭ ਤੋਂ ਯੰਗੈਸਟ vaid ਤੁਹਾਡੀ ਸੁਲਝਾਉਣ ਵਾਲੇ ਨੇ, ਜਿਸ ਕਰਕੇ ਲਗਭਗ ਲਗਭਗ ਹਰ ਉਮਰ ਦਾ, ਚਾਹੇ ਉਹ ਬੱਚਾ ਹੈ, ਚਾਹੇ ਬਜ਼ੁਰਗ ਹੈ, ਚਾਹੇ ਜਨਾਨੀ ਹੈ, ਚਾਹੇ ਕੁੜੀ ਹੈ, ਉਹ ਬਹੁਤ ਹੱਦ ਤੱਕ ਪਰੇਸ਼ਾਨ ਰਹਿੰਦੀ ਹੈ ਜਾਂ ਪਰੇਸ਼ਾਨ ਰਹਿੰਦੇ ਨੇ। ਕੀ ਸਮੱਸਿਆ ਹੈ, ਕੀ ਦਿੱਕਤ ਹੈ? ਬਹੁਤ ਵਾਰ ਹੁੰਦਾ ਹੈ ਕਿ ਉਸ ਸਮੱਸਿਆ ਕਰਕੇ ਸਾਨੂੰ ਹੱਦ ਦਰਜੇ ਦੀ ਸ਼ਰਮਿੰਦਗੀ ਹੈ ਜਿਹੜੀ ਉਹ ਝੱਲਣੀ ਪੈਂਦੀ ਹੈ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ, ਕੀ ਸਮੱਸਿਆ ਹੈ, ਇਹ ਜਾਣਨ ਵਾਸਤੇ ਅੱਜ ਇੱਕ ਵਾਰ ਮੁੜ ਤੋਂ ਅਸੀਂ ਗੱਲਬਾਤ ਹੈ ਇੱਕ ਵਾਰ ਕਰ ਲੈਂਦੇ ਹਾਂ ਪੰਜਾਬ ਦੇ ਸਭ ਤੋਂ ਯੰਗੈਸਟ vaid, vaid ਜਗਰੂਪ ਸਿੰਘ ਭੰਗੂ ਜੀ ਨਾਲ। vaid ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਜੀ ਜੀ, ਸਤਿ ਸ਼੍ਰੀ ਅਕਾਲ ਜੀ। ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਸਾਨੂੰ ਫਾਰਮੂਲਾ ਤਾਂ ਦਿਖਾਤਾ, ਤੇ ਇਹ ਹੈ ਕੀ ਚੀਜ਼ ਜੀ, ਇਹ ਕੀ ਹੈ ਜੀ?
ਇਹ ਜੀ ਸਾਬੂਦਾਨਾ,
ਤੇ ਇਹ ਛੁਹਾਰੇ ਨੇ ਜੀ, ਕੀ ਹੈ?
ਇਹ ਖਜੂਰਾਂ ਜੀ, ਬਿਨਾਂ ਮਿੱਠੇ ਵਾਲੀਆਂ ਖਜੂਰਾਂ ਕਹਿ ਸਕਦੇ ਹਾਂ ਆਪਾਂ ਆਮ, ਬਿਨਾਂ ਮਿੱਠੇ ਤੋਂ।
ਕਿਹੜੀਆਂ ਜੀ?
ਜਿਵੇਂ ਹੁਣ ਤੁਸੀਂ ਬਾਜ਼ਾਰ,
ਡਾਕਟਰ ਸਾਹਿਬ, ਖਜੂਰ ਵੀ ਕੋਈ ਬਿਨਾਂ ਮਿੱਠੇ ਤੋਂ ਹੋਈ ਹੈ?
ਨਹੀਂ ਨਹੀਂ, ਤੁਸੀਂ ਬਾਜ਼ਾਰੋਂ ਖਜੂਰ ਲੈਂਦੇ ਹੋ ਜੀ, ਉਹ ਤੁਹਾਨੂੰ ਲਪੇਟ ਲਪੇਟ ਕੇ ਦੇਖੋ ਉਹਦੇ ਵਿੱਚ ਦਿੰਦੇ ਨੇ ਪੈਕਟਾਂ ਦੇ ਵਿੱਚ, ਉਹ ਸਾਰੀ ਚੀਨੀ ਲਾਈ ਹੋਈ ਆ ਉਹਨੂੰ ਇੱਕ ਤਰ੍ਹਾਂ ਦੀ, ਹੈ ਨਾ, ਕੈਮੀਕਲ ਲਾਇਆ ਹੋਇਆ।
ਅੱਛਾ ਜੀ।
ਪਰ ਇਹ ਨੈਚੁਰਲ ਜਿੱਦਾਂ ਰੁੱਖ ਤੋਂ ਖਜੂਰ ਤੋਂ ਤੋੜੀ, ਇਹ ਉੱਦਾਂ ਹੀ ਆ, ਸਿਰਫ ਇਹਨੂੰ ਕੋਈ ਮਿੱਠਾ ਨਹੀਂ ਲੱਗਿਆ ਹੋਇਆ, ਕੋਈ ਕੁਛ ਨਹੀਂ ਲੱਗਿਆ ਹੋਇਆ, ਜੋ ਤੁਹਾਡੇ ਸਿਹਤ ਲਈ ਇੱਕ ਤਰ੍ਹਾਂ ਦਾ ਅੰਮ੍ਰਿਤ ਦੇ ਸਮਾਨ ਜਿਹੜਾ ਇਹ ਕੰਮ ਕਰਦੀ ਹੈ ਜੀ।
ਤੁਸੀਂ ਨੁਸਖਾ ਤਾਂ ਮੈਨੂੰ ਅੱਜ ਦਿਖਾਤਾ ਕਿ ਆਹ ਨੁਸਖਾ ਦੇਣਾ, ਪਰ ਤੁਸੀਂ ਸਮੱਸਿਆ ਨਹੀਂ ਦੱਸੀ ਸੀ। ਤੁਸੀਂ ਕਹਿ ਰਹੇ ਸੀ ਕਿ ਆਨਲਾਈਨ ਹੀ ਤੁਹਾਨੂੰ ਔਨ ਏਅਰ ਹੀ ਦੱਸਾਂਗੇ ਵੀ ਕਿਹੜੀ ਸਮੱਸਿਆ ਦਾ ਇਹ ਹੱਲ ਹੈਗੀਆਂ ਨੇ ਇਹ ਖੰਜੂਰਾਂ ਤੇ ਸਾਬੂਦਾਨਾ।
ਜੀ। ਇਹ ਦੇਖੋ ਜੀ, ਖਜੂਰਾਂ ਇਹ ਉਹਨਾਂ ਵਾਸਤੇ ਆ ਜਿਨ੍ਹਾਂ ਦਾ ਪਿਸ਼ਾਬ ਬਹੁਤ ਜਲਦੀ ਨਿਕਲ ਜਾਂਦਾ। ਜਿਵੇਂ ਬਹੁਤ ਤੁਸੀਂ ਇਹ ਕਹਿ ਲਓ ਵੀ ਇੰਨੇ ਲੋਕਾਂ ਨੂੰ ਪਰੇਸ਼ਾਨੀ ਆ ਵੀ ਸੁੱਤੇ ਪਿਆਂ ਦਾ ਬਿਸਤਰ 'ਤੇ ਪਿਸ਼ਾਬ ਨਿਕਲ ਜਾਂਦਾ, 25-25, 30-30 ਸਾਲ, 50-50 ਸਾਲ ਦੀ ਉਮਰ ਦੇ ਵਿੱਚ ਵੀ ਹੁੰਦਾ ਇਹ। ਬੱਚਿਆਂ ਦੇ ਵਿੱਚ ਤਾਂ ਇਹ ਰੋਗ ਕਹਿ ਲਓ ਵੀ ਹਰ ਤੀਜੇ ਬੱਚੇ ਨੂੰ ਹੈ। ਤੁਸੀਂ ਹੁਣ ਦੇਖ ਲਓ, ਕਈ ਬਜ਼ੁਰਗ ਸਾਡੇ ਕੋਲ ਮਾਈਆਂ ਆਉਂਦੀਆਂ ਜਾਂ ਬੀਬੀਆਂ ਆਉਂਦੀਆਂ ਨੇ, ਉਹ ਕਹਿੰਦੀਆਂ ਅਸੀਂ ਸਾਡੇ ਛਿੱਕ ਮਾਰੇ ਤੋਂ ਪਿਸ਼ਾਬ ਨਿਕਲ ਜਾਂਦਾ, ਜੇ ਅਸੀਂ ਖੰਘ ਕਰਦੇ ਹਾਂ ਤਾਂ ਪਿਸ਼ਾਬ ਨਿਕਲ ਜਾਂਦਾ, ਜਾਂ ਸਾਡਾ ਰਾਤ ਨੂੰ ਕੋਈ ਸੁਪਨਾ ਇੱਦਾਂ ਦਾ ਆਉਂਦਾ ਤਾਂ ਪਿਸ਼ਾਬ ਨਿਕਲ ਜਾਂਦਾ, ਜਾਂ ਸਾਡਾ ਡਰ ਕੇ ਪਿਸ਼ਾਬ ਨਿਕਲ ਜਾਂਦਾ। ਇਹ ਬਹੁਤ ਵੱਡੀ ਲੋਕਾਂ ਨੂੰ ਸਮੱਸਿਆ ਜਿਹੜੀ ਬਹੁਤ ਜ਼ਿਆਦਾ ਗੰਭੀਰ ਵੀ ਹੈਗੀ ਹੈ। ਬਹੁਤ ਲੋਕ ਸ਼ਰਮਿੰਦਗੀ ਵੀ ਇਹਦੇ ਵਿੱਚ ਮਹਿਸੂਸ ਕਰਦੇ ਆ ਜਿਹੜੇ, ਕਿਉਂਕਿ ਚਲੋ ਬੱਚਿਆਂ ਨੂੰ ਤਾਂ ਨਹੀਂ ਪਤਾ ਲੱਗਦਾ ਇਸ ਚੀਜ਼ ਬਾਰੇ, ਪਰ ਜਿਹੜੇ ਵੱਡੇ ਉਮਰ ਦੇ ਲੋਕ ਨੇ ਉਹਨਾਂ ਲਈ ਹੈਗਾ ਜਿਹੜੇ ਬਹੁਤ ਵੱਡਾ ਜਿਹੜੀ ਸਮੱਸਿਆ ਦਾ ਹੈਗਾ ਕਾਰਨ ਇਹ, ਕਿਉਂਕਿ ਅੱਜ ਕੱਲ੍ਹ ਖਾਣ ਪੀਣ ਦੇ ਦੌਰ ਹੀ ਇੱਦਾਂ ਦੇ ਹੋ ਚੁੱਕੇ ਨੇ, ਤੌਰ ਤਰੀਕਾ ਹੀ ਇਨਸਾਨ ਦਾ ਇੱਦਾਂ ਦਾ ਹੋ ਚੁੱਕਿਆ, ਕੁਛ ਦਿਮਾਗੀ ਟੈਨਸ਼ਨ ਇੰਨੀ ਕੁ ਜ਼ਿਆਦਾ ਹੋ ਚੁੱਕੀ ਆ। ਹੁਣ ਕਈ ਮਰੀਜ਼ ਸਾਡੇ ਕੋਲ ਆਉਂਦੇ ਨੇ ਜੀ, ਪਿਸ਼ਾਬ ਨਿਕਲ ਗਿਆ, ਅਸੀਂ ਉਹਨਾਂ ਨੂੰ ਲਗਭਗ ਨਰਵਸ ਸਿਸਟਮ ਠੀਕ ਕਰਨ ਵਾਸਤੇ ਦਿਮਾਗੀ ਦਵਾਈਆਂ ਨਾਲ ਦਿੰਦੇ ਹੁੰਦੇ ਆ, ਤੇ ਮਰੀਜ਼ ਸਾਨੂੰ ਅੱਗੋਂ ਸਵਾਲ ਕਰਦਾ ਵੀ ਸਾਨੂੰ ਸਮੱਸਿਆ ਤਾਂ ਜੀ ਪਿਸ਼ਾਬ ਦੀ ਆ, ਸਾਨੂੰ ਤੁਸੀਂ ਦਵਾਈ ਦਿਮਾਗ ਦੀ ਦੇ ਦਿੱਤੀ। ਕਿਉਂਕਿ ਇਹ ਤੁਹਾਡੀ ਬਾਡੀ ਦਾ ਪੂਰਾ ਨਰਵਸ ਸਿਸਟਮ ਦਾ ਜਿਹੜਾ ਹੈਗਾ ਕੰਟਰੋਲ ਆ ਤੁਹਾਡੀ ਬਾਡੀ 'ਤੇ। ਅਗਰ ਨਰਵਸ ਸਿਸਟਮ ਤੁਹਾਡਾ ਜਿਹੜਾ ਹੈਗਾ ਉਹ ਸਹੀ ਨਹੀਂ ਹੋਊਗਾ ਤਾਂ ਤੁਸੀਂ ਇਹ ਕਹਿ ਲਓ ਵੀ ਇੱਦਾਂ ਦੀਆਂ ਸਮੱਸਿਆ ਉਹਦੇ ਕਰਕੇ ਵੀ ਆਉਂਦੀਆਂ ਨੇ। ਅਤੇ ਦੂਜਾ ਅੰਦਰ ਤੁਹਾਡੀ ਕਮਜ਼ੋਰੀ ਪੈਣ ਕਰਕੇ, ਜਿੰਨੇ ਤੁਹਾਡੇ ਮਸਲ ਵੀਕ ਹੋਣਗੇ, ਤੁਹਾਡਾ ਬਲੱਡਰ ਵੀਕ ਹੋਊਗਾ, ਅੰਦਰ ਗਰਮੀ ਹੋਊਗੀ, ਉਨਾ ਜ਼ਿਆਦਾ ਕਾਰਨ ਹੈ। ਹੁਣ ਬੱਚਿਆਂ ਦੇ ਵਿੱਚ ਕਿਉਂ ਕਾਰਨ ਹੈ? ਕਿਉਂਕਿ ਬੱਚੇ ਦੇ ਸੀ ਦੇਖੋ ਤੁਸੀਂ ਖਾਣ ਨੂੰ ਉਹਨਾਂ ਨੂੰ ਮੈਗੀ ਵਰਗੀਆਂ ਚੀਜ਼ਾਂ ਦਿੰਦੇ ਹੋ, ਖਾਣ ਨੂੰ ਉਹਨਾਂ ਨੂੰ ਤੁਸੀਂ ਚਾਕਲੇਟ ਵਰਗੀਆਂ ਚੀਜ਼ਾਂ ਦਿੰਦੇ ਹੋ, ਉਹ ਚੀਜ਼ਾਂ ਕਦੇ ਵੀ ਜਿਹੜੀਆਂ ਸਰੀਰ ਵਾਸਤੇ ਕਾਰਗਰ ਸਿੱਧ ਨਹੀਂ ਹੁੰਦੀਆਂ, ਉਹ ਇੱਕ ਸਿਰਫ ਜੀਭ ਦੇ ਸਵਾਦ ਨੇ। ਜਿੰਨਾ ਤੁਹਾਡੇ ਬੱਚੇ ਦਾ ਲੀਵਰ ਕਮਜ਼ੋਰ ਹੁੰਦਾ ਜਾਊਗਾ, ਉਨੀ ਉਹਦੀ ਸਿਹਤ ਕਮਜ਼ੋਰ ਹੁੰਦੀ ਜਾਊਗੀ। ਉਹਦੇ ਕਰਕੇ ਜਿਹੜੀਆਂ ਇਹ ਸਮੱਸਿਆਵਾਂ ਸਭ ਤੋਂ ਜ਼ਿਆਦਾ ਬੱਚਿਆਂ ਦੇ ਵਿੱਚ ਪੈਦਾ ਹੁੰਦੀਆਂ ਨੇ ਪਿਸ਼ਾਬ ਬਿਸਤਰੇ 'ਤੇ ਕਰਨ ਦੀ ਜੀ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈ। ਬਹੁਤ ਸਾਰੇ ਬੱਚੇ ਹੈਗੇ ਨੇ ਵੀ ਅਸੀਂ ਕੋਸ਼ਿਸ਼ ਤਾਂ ਬਹੁਤ ਕਰਦੇ ਹਾਂ ਵੀ ਸਾਡਾ ਜਿਹੜਾ ਪਿਸ਼ਾਬ ਨਾ ਨਿਕਲੇ, ਜਦੋਂ ਥੋੜ੍ਹਾ ਜਿਹਾ ਉਹਨੂੰ ਸੋਝੀ ਆਉਂਦੀ ਹੈ, 5 ਜਾਂ 6 ਸਾਲ ਦਾ ਜਦੋਂ ਹੁੰਦਾ, ਪਰ ਉਹ ਫਿਰ ਵੀ ਉਹਨਾਂ ਦਾ ਪਿਸ਼ਾਬ ਵਾਰ-ਵਾਰ ਨਿਕਲਦਾ ਜੀ, ਉਹਦੇ ਪਿੱਛੇ ਕੀ ਕਾਰਨ ਬਣਦਾ ਜੀ?
ਦੇਖੋ, ਉਹਦੇ ਪਿੱਛੇ ਕਾਰਨ ਇਹ ਆ, ਜਿਹੇ ਜਿਹੇ ਬੱਚੇ ਨੂੰ ਜਨਮ ਤੋਂ ਖੁਰਾਕ ਮਿਲੂਗੀ, ਬੱਚਾ ਉਹੋ ਜਿਹਾ ਪੈਦਾ ਹੋਊਗਾ। ਤੁਸੀਂ ਅੱਜ ਕੱਲ੍ਹ ਆਪਣੇ ਬੱਚਿਆਂ ਨੂੰ ਪਿਲਾ ਕੀ ਰਹੇ ਹੋ? ਪੈਕਟਾਂ ਵਾਲਾ ਦੁੱਧ, ਪਾਊਡਰ ਦੁੱਧ, ਸੁੱਕੇ ਦੁੱਧ ਤੁਸੀਂ ਪਿਲਾ ਰਹੇ ਹੋ, ਜਿਹੜੇ ਤਿਆਰ ਹੀ ਕੈਮੀਕਲ ਤੋਂ ਹੁੰਦੇ ਆ, ਕਿਉਂਕਿ ਜਿਹੜਾ ਓਰੀਜਨਲ ਦੁੱਧ ਆ ਉਹ ਤਾਂ ਵੈਸੇ ਹੀ ਨਹੀਂ ਜਨਤਾ ਨੂੰ ਪੂਰਾ ਹੋ ਰਿਹਾ। ਜਿਹੋ ਜਿਹਾ ਤੁਸੀਂ ਖੁਰਾਕ ਬੱਚੇ ਨੂੰ ਦਓਗੇ, ਜਿਹਾ ਜਿਹਾ ਤੁਸੀਂ ਕਹਿ ਲਓ ਵੀ ਬੂਟਾ ਲਾ ਤਾ ਤੁਸੀਂ, ਜਿਹੀ ਜੀ ਉਹਨੂੰ ਤੁਸੀਂ ਖਾਦ ਪਾਓਗੇ, ਉਹਨੇ ਉਹੋ ਜਿਹਾ ਆਪਣਾ ਰੰਗ ਦਿਖਾਉਣਾ। ਜੇ ਤੁਸੀਂ ਫਸਲ ਨੂੰ ਦੇਖ ਲਓ, ਕਦੇ ਵੀ ਤੁਸੀਂ ਉਹਦੇ ਵਿੱਚ ਰੂੜੀ ਖਾਦ ਤੁਸੀਂ ਘੱਟ ਪਾਓ, ਉਹਦਾ ਜਿਹੜਾ ਰੰਗ ਆ ਉਹ ਪੀਲਾ ਪੈਣ ਲੱਗ ਜਾਂਦਾ। ਜਿੰਨੀ ਤੁਸੀਂ ਫਸਲ ਨੂੰ ਵਧੀਆ ਖੁਰਾਕ ਦਓਗੇ, ਉਨੀ ਉਹ ਇੱਕ ਕਹਿ ਲਓ ਵੀ ਹਰਿਆਲੀ ਦੇ ਰੁੱਖ ਪਰ ਔਰ ਕਾਲੇ ਰੁੱਖ ਪਰ ਉਹ ਪੈਦਾ ਹੁੰਦੀ ਆ। ਉਸੇ ਸੇਮ ਤੁਸੀਂ ਗੱਲ ਆਪਾਂ ਆਪਣੀ ਸਿਹਤ 'ਤੇ ਲਾਈਏ ਵੀ ਜਿੰਨਾ ਅਸੀਂ ਜਿਹੀ ਜਿਹੀ ਖੁਰਾਕ ਖਾਵਾਂਗੇ, ਸਾਡਾ ਉਨਾ ਚਿਹਰਾ ਜਿਹੜਾ ਪੀਲਾ ਪੈਣ ਲੱਗ ਜਾਂਦਾ। ਜਿੰਨੀ ਅਸੀਂ ਵਧੀਆ ਖੁਰਾਕ ਖਾਂਦੇ ਹਾਂ, ਵਰਜਿਸ਼ ਕਰਦੇ ਹਾਂ, ਉਨਾ ਸਾਡੀ ਜਿਹੜੀ ਚਮੜੀ ਆ ਉਹ ਲਾਲੀ ਦਾ ਰੰਗ ਫੜਦੀ ਹੈ। ਇਹੀ ਸੇਮ ਜਿਹੜਾ ਕਾਰਨ ਹੈਗਾ ਵੀ ਜਿਹਾ ਜਿਹਾ ਤੁਸੀਂ ਬੱਚੇ ਨੂੰ ਖੁਰਾਕ ਦਓਗੇ, ਉਹਦੀ ਸਿਹਤ ਉੱਦਾਂ ਦੀ ਬਣਨੀ ਹੈ, ਨਾ ਕਿ ਵੀ ਤੁਸੀਂ ਕਹਿ ਲਓ ਵੀ ਬਾਹਰਲੇ ਤਲੇ ਲੇਜ਼ ਕੁਰਕੁਰੇ ਖਾ ਕੇ, ਗੰਦੇ ਪਾਮ ਤੇਲ ਆਇਲਾਂ ਦੇ ਵਿੱਚ ਜਿਹੜੀਆਂ ਤੁਸੀਂ ਤਲੀਆਂ ਹੋਈਆਂ ਚੀਜ਼ਾਂ ਆਪਣੇ ਬੱਚਿਆਂ ਨੂੰ ਖਵਾਉਂਦੇ ਆ, ਤਾਂ ਉਹਨਾਂ ਨੂੰ ਬਿਮਾਰੀਆਂ ਵੀ ਫਿਰ ਉੱਦਾਂ ਦੀਆਂ ਹੀ ਜਿਹੜਾ ਕਹਿ ਲਓ ਵੀ ਆਉਣ ਵਾਲੇ ਸਮੇਂ 'ਚ ਘੇਰਦੀਆਂ ਨੇ।
ਅੱਛਾ ਡਾਕਟਰ ਸਾਹਿਬ, ਚਲੋ ਬੱਚਿਆਂ ਦਾ ਤਾਂ ਅਸੀਂ ਕਹਿ ਲੈਂਦੇ ਹਾਂ ਕਿ ਜੀ ਤੁਸੀਂ ਦੱਸ ਰਹੇ ਹੋ ਕਿ ਜਿਸ ਤਰ੍ਹਾਂ ਦੀ ਖੁਰਾਕ ਹੈਗੀ ਹੈ ਉੱਦਾਂ ਦੀ। ਬਹੁਤ ਵਾਰ ਹੁੰਦਾ ਜੀ, ਮੈਂ ਤਾਂ ਜਵਾਨ ਮੁੰਡੇ ਦੇਖੇ ਨੇ, ਜਵਾਨ ਕੁੜੀਆਂ ਦੇਖੀਆਂ ਨੇ, 20-20, 25-25 ਸਾਲ ਦੀਆਂ, ਜਿਹੜੇ ਕਹਿੰਦੇ ਨੇ ਜੀ ਸਾਨੂੰ ਹਜੇ ਵੀ ਨਹੀਂ ਪਤਾ ਲੱਗਦਾ, ਅਸੀਂ ਬਹੁਤ ਹੀਲੇ ਕਰ ਲਏ, ਬੜੀਆਂ ਦਵਾਈਆਂ ਖਾ ਲਈਆਂ, ਬੜੇ ਅਸੀਂ ਕਹਿ ਲਈਏ ਕਿ ਟੋਟਕੇ ਕਰ ਲਏ, ਪਰ ਸਾਡਾ ਜਿਹੜਾ ਬਿਸਤਰ ਦੇ ਉੱਤੇ ਪਿਸ਼ਾਬ ਹੁਣ ਵੀ। ਬਹੁਤ ਵਾਰ ਤਾਂ ਹੁੰਦਾ ਕਿ ਮੁੰਡਾ ਜਾਂ ਕੁੜੀ ਵਿਆਹ ਹੋ ਜਾਂਦਾ ਉਹਨਾਂ ਦਾ, ਪਰ ਵਿਆਹ ਤੋਂ ਬਾਅਦ ਵੀ ਉਹਨਾਂ ਨੂੰ ਪ੍ਰੋਬਲਮ ਜਿਹੜੀ ਉਹ ਰਹਿੰਦੀ ਹੈ, ਬੜੀ ਸ਼ਰਮਿੰਦਗੀ ਵਾਲੀ ਕੰਡੀਸ਼ਨ ਹੁੰਦੀ ਹੈ ਜੀ।
ਦੇਖੋ ਜੀ, ਤੁਸੀਂ ਇਹ ਦੇਖੋ ਵੀ ਨੌਜਵਾਨੀ ਦੇ ਵਿੱਚ ਸਭ ਤੋਂ ਵੱਧ ਅੱਜ ਦੇ ਸਮੇਂ ਦੇ ਵਿੱਚ ਟੈਨਸ਼ਨ ਪਈ ਹੋਈ ਆ, ਡਿਪਰੈਸ਼ਨ ਦਾ ਸ਼ਿਕਾਰ ਬਣੇ ਹੋਏ ਨੇ।
ਉਹਨਾਂ ਦਾ ਨਰਵਸ ਸਿਸਟਮ ਇੰਨਾ ਕਮਜ਼ੋਰ ਹੋ ਚੁੱਕਿਆ। ਦੂਜਾ ਨੰਬਰ, ਉਹਨਾਂ ਨੂੰ ਭੁੱਖ ਲੱਗਣੀ ਬੰਦ ਹੋਈ ਪਈ ਆ, ਉਹਨਾਂ ਦੇ ਲੀਵਰ 'ਚ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਤੀਜਾ ਨੰਬਰ ਇਹ ਹੈ ਵੀ ਉਹਨਾਂ ਦਾ ਖਾਣ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ, ਕੋਈ ਟਾਈਮ ਹੈ ਨਹੀਂ। ਹੁਣ ਜਿੰਨੇ ਮੁੰਡੇ ਕੁੜੀਆਂ ਨੌਜਵਾਨ ਪੜ੍ਹਦੇ ਆ, ਤੁਸੀਂ ਪੜ੍ਹਨ ਦੇ ਟਾਈਮ ਉਹਨਾਂ ਕੋਲ ਨਾ ਕੋਈ ਖਾਣ ਦਾ ਟਾਈਮ ਆ, ਨਾ ਉਹਨਾਂ ਕੋਲ ਬਣਾਉਣ ਦਾ ਟਾਈਮ ਆ। ਤੁਸੀਂ ਇਹ ਦੇਖੋ, ਬਾਜ਼ਾਰੂ ਖਾਣਾ ਉਹ ਖਾਵਾਂਗੇ ਆਪਾਂ, ਇੱਕ ਤਰ੍ਹਾਂ ਦਾ ਵੇਹਾ ਅੰਨ, ਇੱਕ ਮਰਿਆ ਹੋਇਆ ਅੰਨ ਖਾ ਕੇ, ਤਾਂ ਉੱਦਾਂ ਦੀ ਜਿਹੜੀ ਕਮਜ਼ੋਰੀ ਹੈ ਸਭ ਤੋਂ ਵੱਧ ਸਾਡੇ ਨਰਵਸ ਸਿਸਟਮ ਪਰ ਮਾਰ ਕਰਦੀ ਹੈ। ਦੂਜਾ ਨੰਬਰ ਸਾਡੇ ਮਸਲਾਂ ਨੂੰ, ਬਾਡੀ ਦਿਆਂ ਨੂੰ ਬਿਲਕੁਲ ਵੀਕ ਕਰ ਦਿੰਦੀ ਹੈ। ਉਸ ਕਰਕੇ ਜਿਹੜੀ ਨੌਜਵਾਨੀ ਦੇ ਵਿੱਚ ਜਿਹੜੀ ਸਮੱਸਿਆ ਇਹ ਸਭ ਤੋਂ ਵੱਧ ਦੇਖਣ ਨੂੰ ਮਿਲਦੀ ਹੈ ਜੀ।
ਅੱਛਾ ਡਾਕਟਰ ਸਾਹਿਬ, ਫਿਰ ਇਹ ਰਿਹਾ ਮਸਲਾ ਨੌਜਵਾਨ ਦਾ, ਬੱਚਿਆਂ ਦਾ ਵੀ ਅਸੀਂ ਦੱਸਿਆ, ਤੁਸੀਂ ਨੌਜਵਾਨ ਮੁੰਡੇ ਕੁੜੀਆਂ ਦਾ ਵੀ ਦੱਸਿਆ ਜਿਹਨਾਂ ਨੂੰ ਇਹ ਪ੍ਰੋਬਲਮ ਹੈਗੀ ਹੈ। ਤੇ ਫਿਰ ਬਹੁਤ ਵਾਰ ਹੁੰਦਾ ਹੈ ਬਜ਼ੁਰਗ ਉੱਚੀ ਹੱਸ ਲੈਣ ਤਾਂ ਵੀ ਉਹਨਾਂ ਦਾ ਕਈ ਵਾਰ ਪਿਸ਼ਾਬ ਨਿਕਲ ਜਾਂਦਾ, ਖਾਂਸੀ ਆ ਜਾਵੇ ਤਾਂ ਵੀ ਪਿਸ਼ਾਬ ਨਿਕਲ ਜਾਂਦਾ ਹੈ, ਔਰ ਕਈ ਵਾਰ ਹੁੰਦਾ ਹੈ ਕਿ ਛਿੱਕ ਆ ਗਈ, ਨਿੱਛ ਵੱਜ ਗਈ, ਉਹ ਤਾਂ ਵੀ ਉਹਨਾਂ ਦਾ ਪਤਾ ਨਹੀਂ ਲੱਗਦਾ ਕਿ ਮੈਨੂੰ ਤਾਂ ਪੁੱਤ ਪਤਾ ਹੀ ਨਹੀਂ ਲੱਗਦਾ ਮੇਰਾ ਪਿਸ਼ਾਬ ਕਦੋਂ ਨਿਕਲ ਗਿਆ।
ਦੇਖੋ, ਜਿਹੜੇ ਪੁਰਾਣੇ ਬਜ਼ੁਰਗ ਨੇ ਸਾਡੇ, ਤੁਸੀਂ ਇਹ ਕਹਿ ਲਓ ਵੀ ਲਗਭਗ ਦਿਨ ਵਿੱਚ 3 ਤੋਂ 4 ਵਾਰੀ ਉਹਨਾਂ ਦੀ ਚਾਹ ਹੁੰਦੀ ਹੈ। ਤੁਸੀਂ ਕਹਿ ਲਓ ਵੀ ਚਾਹ ਦਾ ਕੀ ਮਸਲਾ, ਸਭ ਤੋਂ ਵੱਧ ਸਾਡੇ ਮਿਹਦੇ 'ਚ ਉਹਨੇ ਜਿਗਰ 'ਚ ਗਰਮੀ ਕਰਨੀ ਹੈ। ਜਿੰਨੀ ਤੁਸੀਂ ਦੇਖਿਆ ਵੀ ਕਈ ਲੋਕਾਂ ਤੋਂ ਸੁਣਿਆ ਤੁਸੀਂ ਵੀ ਪਿਸ਼ਾਬ ਜੀ ਬਹੁਤ ਚੀਸ ਮਾਰ ਕੇ ਆਉਂਦਾ, ਤੁਪਕਾ ਤੁਪਕਾ ਆਉਂਦਾ, ਉਹ ਸਾਰੇ ਅੰਦਰ ਤੁਹਾਡੀ ਗਰਮੀ ਦੇ ਕਾਰਨ ਹੈ। ਉਹ ਜਿਹੜੀ ਗਰਮੀ ਹੈ ਉਹ ਤੁਹਾਡੇ ਯੂਰਨ ਦੇ ਬਲੈਡਰ ਨੂੰ ਉਹਨੇ ਜਿਹੜਾ ਦੇਖੋ ਕੈਚ ਕਰਕੇ ਰੱਖਦਾ ਪਿਸ਼ਾਬ ਨੂੰ, ਕਿੰਨਾ ਉਹਨੂੰ ਕਮਜ਼ੋਰ ਕਰ ਦੇਣਾ ਗਰਮੀ ਨੇ। ਕਿਉਂਕਿ ਸਾਡਾ ਸਰੀਰ ਹੈ, ਸਭ ਤੋਂ ਵੱਧ ਜਿਹੜੀਆਂ ਬਿਮਾਰੀਆਂ ਉਹ ਗਰਮੀ ਦੇ ਕਾਰਨ ਅੰਦਰ, ਜਿਹੜੀਆਂ ਵਾਈ ਦੇ ਕਾਰਨ ਅੰਦਰ ਪੈਦਾ ਹੁੰਦੀਆਂ ਨੇ। ਅਗਰ ਜਿੰਨੀ ਗਰਮੀ ਵੱਧਦੀ ਜਾਊਗੀ ਉਨਾ ਇਹ ਜਿਹੜਾ ਰੋਗ ਆ ਪਿਸ਼ਾਬ ਦਾ ਉਹ ਜ਼ਿਆਦਾ ਵੱਧਦਾ ਜਾਂਦਾ। ਉਹਦੇ ਨਾਲ ਜਲਣ ਵੀ, ਇਨਫੈਕਸ਼ਨ ਵੀ। ਤੁਸੀਂ ਇਹ ਦੇਖ ਲਓ, ਲੇਡੀਜ਼ ਦੇ ਵਿੱਚ ਸਭ ਤੋਂ ਵੱਧ ਜਿਵੇਂ ਆਹ ਪਾਣੀ ਪੈਣ ਦੀ ਸਮੱਸਿਆ ਜਾਂ ਉਹਨਾਂ ਨੂੰ ਯੂਰਿਨ ਇਨਫੈਕਸ਼ਨ ਦੀ ਸਮੱਸਿਆ, ਉਹ ਸਾਰਾ ਕਾਰਨ ਕੀ ਹੈ? ਗਰਮੀ ਦਾ। ਉਹ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਜਾਂ ਕਰੀਮਾਂ ਵਰਤ ਕੇ ਉਹ ਚੀਜ਼ ਨੂੰ ਅਸੀਂ ਠੀਕ ਨਹੀਂ ਕਰ ਸਕਦੇ ਜਦ ਤੱਕ ਤੁਸੀਂ ਆਪਣੇ ਜਿਗਰ ਚੋਂ ਜਿਹੜੀ ਗਰਮੀ ਨਹੀਂ ਬਾਹਰ ਕੱਢਦੇ ਜੀ।
ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਮਸਲਾ ਹੈਗਾ ਬਹੁਤ ਵਾਰ ਹੁੰਦਾ ਹੈ ਕਿ ਹਰੇਕ ਇੱਕ ਸਮਝਦਾਰ ਸ਼ਖਸ ਹੈਗਾ ਜਿਹੜਾ ਉਹ ਖੁਦ ਵੀ ਔਰ ਆਪਣੇ ਬੱਚੇ ਨੂੰ ਵੀ ਇਹੀ ਆਦਤ ਪਾਉਂਦਾ ਹੈ ਕਿ ਸੌਣ ਤੋਂ ਪਹਿਲਾਂ ਪਿਸ਼ਾਬ ਕਰਕੇ ਜਿਹੜਾ ਪੈਣਾ ਚਾਹੀਦਾ ਹੈ, ਆਪਣਾ ਬਲੈਡਰ ਹੈਗਾ ਜਿਹੜਾ ਉਹ ਖਾਲੀ ਕਰਕੇ ਪੈਣਾ ਚਾਹੀਦਾ।
ਬਿਲਕੁਲ ਜੀ,
ਪਰ ਹੁੰਦਾ ਕੀ ਹੈ ਕਿ ਬੰਦਾ ਪਿਸ਼ਾਬ ਕਰਕੇ ਸੌਣ ਦੀ ਤਿਆਰੀ 'ਚ ਆਇਆ, 2-4 ਮਿੰਟ 10 ਮਿੰਟ ਉਹ ਸੌਣ ਦੀ ਕੋਸ਼ਿਸ਼ 'ਚ ਆ, ਉਹਨੂੰ ਫੇਰ ਮਹਿਸੂਸ ਹੋਣ ਲੱਗ ਜਾਂਦਾ ਕਿ ਜੀ ਮੈਨੂੰ ਤਾਂ ਫੇਰ ਪਿਸ਼ਾਬ ਆ ਰਿਹਾ।
ਬਿਲਕੁਲ ਜੀ।
ਇਹ ਕੀ ਰੋਗ ਹੁੰਦਾ ਜੀ, ਕੀ ਦਿੱਕਤ ਹੁੰਦੀ ਹੈ?
ਕਿਉਂਕਿ ਉਹ ਸਮੱਸਿਆ ਇਹ ਹੈ ਜੀ, ਕਿਉਂਕਿ ਉਹਦਾ ਬਲੈਡਰ ਜਿਹੜਾ ਹੈਗਾ ਉਹਨੂੰ ਰੋਕ ਕੇ ਰੱਖਣ ਦੇ ਸਮਰੱਥ ਨਹੀਂ ਰਿਹਾ। ਉਹ ਕਮਜ਼ੋਰੀ ਉਹਦੇ ਵਿੱਚ ਇੰਨੀ ਕੁ ਜ਼ਿਆਦਾ ਪੈ ਚੁੱਕੀ ਹੈ ਵੀ ਉਹ ਉਹਨੂੰ ਕੈਚ ਨਹੀਂ ਕਰਕੇ ਰੱਖ ਸਕਦਾ, ਉਹਨੂੰ ਕੰਟਰੋਲ ਨਹੀਂ ਕਰ ਸਕਦਾ ਇੱਕ ਤਰ੍ਹਾਂ ਦਾ, ਹੈ ਨਾ। ਤੁਸੀਂ ਬਹੁਤ ਹੁਣ ਜਿਹੜੇ ਮਰਦਾਂ ਦੇ ਵਿੱਚ ਦੇਖਿਆ ਤੁਸੀਂ, ਮਰਦਾਂ ਦੇ ਵਿੱਚ ਪ੍ਰੋਸਟੇਟ ਜਿਹੜਾ ਗਦੂਦ ਕਹਿ ਦਿੰਦੇ ਆ, ਉਹ ਵੱਧਦਾ। ਜਦੋਂ ਉਹ ਇੰਨਾ ਕੁ ਜ਼ਿਆਦਾ ਬਲੈਡਰ ਕਮਜ਼ੋਰ ਹੋਣ ਲੱਗ ਗਿਆ, ਉਹ ਇੱਕ ਤਰ੍ਹਾਂ ਦੀ ਨਾਲੀ ਦੇ ਅੱਗੇ ਜਿਹੜਾ ਪ੍ਰੋਸਟੇਟ ਗਲੈਂਡ ਆ, ਜਿਹਨੇ ਕੰਟਰੋਲ ਕਰਨਾ ਸਾਰਾ ਕੁਛ, ਉਹ ਜਦੋਂ ਵੱਧ ਗਿਆ ਜਾਂ ਘੱਟ ਗਿਆ, ਉਹ ਆਪਣਾ ਇੱਕ ਤਰ੍ਹਾਂ ਦਾ ਮੂੰਹ ਆ ਜਿਹੜਾ ਢੱਕਣ ਹੈ, ਉਹਦਾ ਕੰਟਰੋਲ ਨਹੀਂ ਰਹਿੰਦਾ ਹੈਗਾ ਤੁਹਾਡੇ ਪਿਸ਼ਾਬ ਦੇ ਉੱਤੇ। ਜਦੋਂ ਉਹ ਨਹੀਂ ਰਹੂਗਾ ਤਾਂ ਤੁਹਾਡਾ ਪਿਸ਼ਾਬ ਜਾਂ ਤਾਂ ਬਹੁਤ ਰੁਕਣ ਲੱਗ ਜੂਗਾ ਜਾਂ ਤੁਹਾਡਾ ਬਹੁਤ ਵਾਰ-ਵਾਰ ਤੁਹਾਨੂੰ ਹਜਾਇਤ ਹੁੰਦੀ ਜਾਊਗੀ, ਵਾਰ-ਵਾਰ ਤੁਹਾਨੂੰ ਬਿਨਾਂ ਤੁਸੀਂ ਇਹ ਕਹਿ ਲਓ ਵੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਤੁਹਾਨੂੰ ਵਾਰ-ਵਾਰ ਪਿਸ਼ਾਬ ਆਉਣ ਲੱਗ ਜਾਂਦਾ ਜੀ।
ਅੱਛਾ ਜੀ, ਤੇ ਫਿਰ ਕੁਦਰਤੀ ਤੌਰ ਤੇ ਇਹਦਾ ਹੱਲ ਹੈ ਡਾਕਟਰ ਸਾਹਿਬ?
ਬਿਲਕੁਲ, ਬਹੁਤ ਵਧੀਆ ਹੱਲ ਹੈ ਜੀ ਇਹਦਾ।
ਮਤਲਬ ਅਸੀਂ ਕੋਈ ਮੈਡੀਸਨ ਵਗੈਰਾ ਅਸੀਂ
ਤੁਸੀਂ ਬਿਨਾਂ ਦਵਾਈਆਂ ਤੋਂ ਇਹਨੂੰ ਠੀਕ ਕਰ ਸਕਦੇ ਹੋ, ਸਿਰਫ ਇੱਕ ਚੀਜ਼ ਨਾਲ, ਸਿਰਫ ਇੱਕ ਚੀਜ਼ ਨਾਲ। ਉਹ ਤੁਹਾਨੂੰ ਦੱਸਣ ਲੱਗੇ ਆ। ਤੁਸੀਂ ਬਿਨਾਂ ਮਿੱਠੇ ਵਾਲੀ ਖਜੂਰ ਲੈਣੀ ਆ ਬਾਜ਼ਾਰ ਦੇ ਵਿੱਚੋਂ, ਆਮ ਆਸਾਨੀ ਨਾਲ ਮਿਲ ਜਾਂਦੀ
ਸਭ ਮਿਲ ਜਾਂਦੀ ਹੈ ਬਿਨਾਂ ਮਿੱਠੇ ਤੋਂ ਕੁਝ?
ਬਿਲਕੁਲ ਮਿਲ ਜਾਂਦੀ ਹੈ, ਕਿਸੇ ਵਧੀਆ ਪੰਸਾਰੀ ਤੋਂ, ਵਧੀਆ ਦੁਕਾਨ ਤੋਂ ਤੁਸੀਂ ਲੈ ਸਕਦੇ ਹੋ। ਬਿਨਾਂ ਮਿੱਠੇ ਵਾਲੀ ਖਜੂਰ ਤੁਸੀਂ ਦੇਖ ਸਕਦੇ ਹੋ, ਉਹਦਾ ਸਾਈਜ਼ ਵੀ ਬਹੁਤ ਵੱਡਾ ਹੁੰਦਾ, ਵਧੀਆ ਦੁਕਾਨ ਤੋਂ ਮਿਲੂਗੀ ਕਿਸੇ ਤੋਂ, ਤੁਹਾਨੂੰ ਆਮ ਬਾਜ਼ਾਰ ਦੇ ਵਿੱਚੋਂ ਨਹੀਂ ਮਿਲਦੀ ਇਹ।
ਇਹ ਤਾਂ ਖਜੂਰ ਮੈਨੂੰ ਲੱਗਦਾ ਜੀ ਜਿੰਨਾ ਕੁ ਸਾਈਜ਼ ਵਾਲੀ ਖਜੂਰ ਤੁਸੀਂ ਖਾਂਦੇ ਹੋ,
ਹਾਂ, ਲਗਭਗ 3-4 ਖਜੂਰਾਂ ਦਾ ਇੱਕ ਖਜੂਰ ਬਣਦਾ ਇਹ।
ਇਹ ਤਾਂ ਖਜੂਰਾਂ ਦਾ ਪਿਓ ਲੱਗਦਾ ਜੀ।
ਖਜੂਰਾਂ ਦਾ ਪਿਓਰ ਆ, ਜੰਬੋ ਖਜੂਰ ਕਹਿ ਲਓ ਇਹਨੂੰ ਤੁਸੀਂ, ਠੀਕ ਹੈ ਜੀ।
ਅੱਛਾ,
ਇਹਨੂੰ ਤੁਸੀਂ ਸਿਰਫ ਆਪਣੇ ਬੱਚੇ ਨੂੰ, ਜਾਂ ਤੁਸੀਂ ਕੀ ਕਰਨਾ ਵੀ ਇਹਨੂੰ ਸਵੇਰੇ ਪਾਣੀ 'ਚ ਭਿਉਂ ਦਿਓ, ਰਾਤ ਨੂੰ ਤੁਸੀਂ ਇਹਨੂੰ ਮਸਲ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਦੁੱਧ ਦੇ ਵਿੱਚ ਪਾ ਕੇ ਇਹਨੂੰ ਤੁਸੀਂ ਆਪਣੇ ਬੱਚੇ ਨੂੰ ਪਿਲਾਉਣਾ।
ਠੀਕ ਹੈ,
ਲਗਭਗ ਇੱਕ ਹਫ਼ਤੇ ਦੇ ਵਿੱਚ, ਚਾਹੇ ਬੱਚਾ ਚਾਹੇ ਨੌਜਵਾਨ ਹੈ ਚਾਹੇ ਬਜ਼ੁਰਗ ਹੈ, ਇੱਕ ਹਫ਼ਤੇ ਦੇ ਵਿੱਚ ਪਿਸ਼ਾਬ ਉਹਨੂੰ ਲਗਭਗ 50% ਫਰਕ ਪੈ ਜਾਊਗਾ ਵੀ ਇੱਕ ਹਫ਼ਤੇ ਦੇ ਵਿੱਚ 50% ਉਹ ਪਿਸ਼ਾਬ ਰਾਤ ਨੂੰ ਬਿਸਤਰ ਪਰ ਕਰਨਾ ਬੰਦ ਕਰ ਦੂਗਾ ਜੀ।
ਕੀ ਬਾਤ ਹੈ, ਪਹਿਲੇ ਦਿਨ ਤੋਂ ਹੀ।
ਜੀ, ਪਹਿਲੇ ਦਿਨ ਤੋਂ ਹੀ ਅਸਰ ਦਿਖਾਉਂਦੀ ਹੈ। ਇਹ ਐਡੀ ਕਮਾਲ ਦੀ ਚੀਜ਼ ਆ, ਕੋਈ ਤੁਹਾਨੂੰ ਗੋਲੀ ਜਾਂ ਕੋਈ ਹੋਰ ਦਵਾਈ ਇੰਨੀ ਛੇਤੀ ਅਸਰ ਨਹੀਂ ਦਿਖਾ ਸਕਦੀ ਜਿੰਨੀ ਛੇਤੀ ਇਹ ਅਸਰ ਦਿਖਾਉਂਦੀ ਹੈ ਜੀ।
ਤੇ ਫਿਰ ਇਹ ਸਾਬੂਦਾਨਾ ਕੀ ਕਰੂਗਾ ਜੀ?
ਸਾਬੂਦਾਨਾ ਦੇਖੋ, ਜਿਹੜੇ ਬੱਚਿਆਂ ਦੇ ਅੰਦਰ ਜ਼ਿਆਦਾ ਕਮਜ਼ੋਰੀ ਪਈ ਹੋਈ ਹੈ, ਉਹਨਾਂ ਨੇ ਕੀ ਕਰਨਾ, ਸਿਰਫ ਇੱਕ ਚਮਚ ਪਾਣੀ ਦੇ ਵਿੱਚ ਭਿਉਂ ਦੇਣਾ ਸਾਬੂਦਾਨਾ, 2 ਘੰਟੇ ਭਿਉਂ ਕੇ ਰੱਖੋ, ਉਹ ਤੋਂ ਬਾਅਦ ਉਬਾਲ ਕੇ ਉਹਨੂੰ ਦੁੱਧ ਪਾ ਕੇ ਪਿਲਾ ਦਿਓ ਬੱਚੇ, ਜਿਹੜੇ ਬੱਚੇ ਜ਼ਿਆਦਾ ਕਮਜ਼ੋਰੀ ਹੋਈ ਹੈ ਜਿਹਦੇ ਬੱਚਿਆਂ ਦੀ।
ਸਾਬੂਦਾਨਾ। ਸਾਨੂੰ ਦੱਸ ਦਿਓ ਇੱਕ ਚਮਚਾ ਕਿੰਨਾ ਕੁ, ਜਿਹੜਾ ਅਸੀਂ ਬੱਚੇ ਦੀ ਕਿਹੜੀ ਉਮਰ 'ਚ ਕਿੰਨਾ ਚਮਚਾ ਲੈਣਾ ਜੀ?
ਬਸ ਤੁਸੀਂ ਦੇਖੋ ਜੀ, ਬੱਚਾ ਕੋਈ ਵੀ ਉਮਰ ਦਾ 3-4 ਸਾਲ ਦਾ ਬੱਚਾ, ਤੁਸੀਂ ਸਿਰਫ ਇੱਕ ਇੰਨਾ ਕੁ ਲੈਣਾ, ਇਹ ਇੰਨਾ ਕੁ ਬਹੁਤ ਹੁੰਦਾ, ਫੁੱਲ ਕੇ ਬਹੁਤ ਬਣ ਜਾਂਦਾ, ਤੁਹਾਡੀ ਲਗਭਗ ਪੌਣੀ ਕਟੋਰੀ ਭਰ ਜਾਣੀ ਹੈ ਇਹਦੇ ਨਾਲ ਜਦੋਂ ਤੁਸੀਂ ਇਹਨੂੰ ਪਾਣੀ ਦੇ ਵਿੱਚ ਭਿਉਂਗੇ।
ਅੱਛਾ,
ਭਿਉਂ ਕੇ ਜੀ ਤੁਸੀਂ ਇਹਨੂੰ ਲਗਭਗ 2 ਘੰਟੇ ਬਾਅਦ ਉਬਾਲਣਾ, ਇਹਨੂੰ ਪਹਿਲਾਂ ਭਿਉਂ ਕੇ ਰੱਖਣਾ, ਉਬਾਲ ਕੇ ਬਾਅਦ ਦੇ ਵਿੱਚ ਦੁੱਧ ਪਾ ਕੇ ਪੀਣਾ।
ਠੀਕ ਹੈ,
ਔਰ ਸ਼ੱਕਰ ਪਾਉਣੀ ਹੈ ਵਿੱਚ, ਗੁੜ ਨਹੀਂ ਪਾਉਣੀ, ਚੀਨੀ ਨਹੀਂ ਪਾਉਣੀ, ਕਿਉਂਕਿ ਚੀਨੀ ਹੈ ਉਹ ਵੀ ਤਸੀਰ ਉਹਦੀ ਗਰਮ ਹੈ, ਗੁੜ ਦੀ ਵੀ ਤਸੀਰ ਗਰਮ ਹੈ, ਆਪਾਂ ਗਰਮ ਤਸੀਰ ਵਾਲੀ ਜਿਹੜੀ ਚੀਜ਼ ਆ ਬੱਚੇ ਨੂੰ ਨਹੀਂ ਖਵਾਉਣੀ। ਤਾਂ ਤੁਸੀਂ ਦੇਖੋ ਵੀ ਬੱਚਾ, ਤੁਹਾਡੇ ਬੱਚੇ ਦਾ ਕੱਦ ਨਹੀਂ ਵੱਧਦਾ ਹੈਗਾ, ਤੁਹਾਡੇ ਬੱਚੇ ਦਾ ਸਿਹਤ ਨਹੀਂ ਜਿਹੜੀ ਹੈਗੀ ਉਹ ਨਹੀਂ ਬਣਦੀ, ਚਿਹਰੇ 'ਤੇ ਰੰਗ ਨਹੀਂ ਆਉਂਦਾ, ਚਿਹਰੇ 'ਤੇ ਕਾਲਸ ਹੈ, ਤਾਂ ਲਗਭਗ 15 ਤੋਂ 20 ਦਿਨ ਦੇ ਵਿੱਚ ਤੁਹਾਨੂੰ ਚੇਂਜ ਲੱਗਣ ਲੱਗ ਜੂਗਾ ਵੀ ਐਡੀ ਕਮਾਲ ਦੀ ਜਿਹੜੀ ਚੀਜ਼ ਹੈਗੀ ਇਹ ਜੀ।
ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਤੇ ਡਾਕਟਰ ਸਾਹਿਬ ਫਿਰ ਜਿਹੜੇ ਲੋਕਾਂ ਦੀਆਂ ਪ੍ਰੋਬਲਮ ਦਿੱਕਤਾਂ ਜਿਹੜੀਆਂ ਕਈ ਵਾਰ ਹੁੰਦਾ ਕਿ ਉਹਨਾਂ ਨੇ ਇਹ ਨੁਸਖੇ ਅਪਣਾਏ ਹੁੰਦੇ ਨੇ ਸਿਆਣਿਆਂ ਦੇ ਕਹਿਣ ਤੇ, ਜਿਹੜੇ ਸਿਆਣਾ ਬੰਦਾ ਕੋਈ ਘਰ 'ਚ ਹੁੰਦਾ, ਕਿਉਂਕਿ ਅਕਸਰ ਸਿਆਣੇ ਵੱਡੀ ਗਿਣਤੀ 'ਚ ਵੱਡੀ ਮਿਕਦਾਰ 'ਚ ਖੰਜੂਰਾਂ ਔਰ ਛੁਹਾਰੇ ਜਿਹੜੇ ਉਹ ਖਾਂਦੇ ਸੀ ਦੁੱਧ ਨਾਲ ਖਾਸ ਕਰਕੇ, ਤੇ ਫਿਰ ਜਿਨ੍ਹਾਂ ਦੀ ਉਹ ਸਮੱਸਿਆ ਹੱਲ ਨਹੀਂ ਹੁੰਦੀ ਫਿਰ ਉਹਦਾ ਕੀ ਉਹ ਹੁੰਦਾ? 20-20 ਸਾਲ ਹੋ ਗਏ ਜੀ, ਬਹੁਤ ਵਾਰ ਹੁੰਦਾ ਬੰਦੇ ਨੂੰ ਤਾਂ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ ਨੇ।
ਦੇਖੋ ਜੀ, ਉਹਨਾਂ ਦਾ ਕਹਿ ਲਓ ਵੀ ਨਰਵਸ ਸਿਸਟਮ ਜ਼ਿਆਦਾ ਵੀਕ ਹੋ ਗਿਆ, ਅੰਦਰ ਗਰਮੀ ਜ਼ਿਆਦਾ ਪੈ ਗਈ, ਉਹ ਸਾਨੂੰ ਮਿਲ ਸਕਦੇ ਆ, ਉਹਨਾਂ ਦਾ ਹੱਲ ਬਿਲਕੁਲ ਜ਼ਰੂਰ ਹੋਵੇਗਾ ਜੀ। ਉਹ ਸਾਨੂੰ ਮਿਲ ਕੇ ਜ਼ਰੂਰ ਅਸੀਂ ਉਹਨਾਂ ਦਾ ਹੱਲ ਜ਼ਰੂਰ ਕਰਾਂਗੇ ਜੀ।
ਤੁਸੀਂ ਕਿਵੇਂ ਮਿਲਦੇ ਹੋ ਜੀ?
ਅਸੀਂ ਜੀ, ਸਾਡਾ ਹੈਗਾ ਪਤਾ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਉੱਚਾ ਪਿੰਡ ਸੰਘੋਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ। ਐਤਵਾਰ ਅਤੇ ਵੀਰਵਾਰ ਛੱਡ ਕੇ ਅਸੀਂ ਇੱਥੇ ਸੰਘੋਲ ਮਿਲਦੇ ਹਾਂ ਅਤੇ ਹਰ ਐਤਵਾਰ ਦੁੱਗਰੀ ਲੁਧਿਆਣਾ ਦੇ ਵਿੱਚ ਮਿਲਦੇ ਹਾਂ ਜੀ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ।
ਧੰਨਵਾਦ ਜੀ।
ਸੋ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜੀ ਬਗੈਰ ਮਿੱਠੇ ਵਾਲੀ ਖਜੂਰ ਹੈਗੀ ਹੈ, ਉਹ ਤੁਹਾਡੇ ਪਿਸ਼ਾਬ ਨਾਲ ਸੰਬੰਧਿਤ ਜਿਹੜੇ ਪ੍ਰੋਬਲਮਾਂ ਹੈਗੀਆਂ ਨੇ, ਚਾਹੇ ਬੱਚੇ ਨੇ, ਬਜ਼ੁਰਗ ਨੇ ਜਾਂ ਫਿਰ ਜਵਾਨ ਨੇ, ਇਹ ਜੰਬੋ ਖਜੂਰ ਹੈਗੀ ਹੈ, ਵੱਡੀ ਖਜੂਰ ਹੈ, ਬਹੁਤ ਵੱਡੀ ਸਾਈਜ਼ ਦੇ ਵਿੱਚ। ਮੈਨੂੰ ਲੱਗਦਾ ਦੋ ਤਿੰਨ ਖਜੂਰਾਂ ਦਾ ਮਿਲਾ ਕੇ ਵੀ ਇੱਕ ਖਜੂਰ ਇਸ ਤਰ੍ਹਾਂ ਦੀ ਨਹੀਂ ਬਣਨੀ। ਔਰ ਜਿਹੜਾ ਡਾਕਟਰ ਸਾਹਿਬ ਦਾ ਕਹਿਣਾ ਕਿ ਇਹਨੂੰ ਪਾਣੀ 'ਚ ਪਾ ਕੇ ਦਿਨੇ ਰਾਤ ਵੇਲੇ ਜਦੋਂ ਇਹਨੂੰ ਦੁੱਧ ਦੇ ਵਿੱਚ ਪਾ ਕੇ ਜਿਹੜਾ ਸ਼ੇਕ ਤਰ੍ਹਾਂ ਬਣਾ ਕੇ ਇਹਨੂੰ ਅਸੀਂ ਜੇਕਰ ਆਪਣੇ ਬੱਚੇ ਨੂੰ, ਬਜ਼ੁਰਗਾਂ ਨੂੰ, ਕਿਸੇ ਨੂੰ ਵੀ ਦਈਏ ਤਾਂ ਪਹਿਲੇ ਦਿਨ ਤੋਂ ਹੀ ਜਿਹੜਾ ਇਹ ਨੁਸਖਾ ਹੈ, ਫਾਰਮੂਲਾ ਜਿਹੜਾ, ਉਹ ਰੰਗ ਦਿਖਾਉਣੇ ਸ਼ੁਰੂ ਕਰ ਸਕਦਾ। ਸੋ ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਛੱਡ ਸਕਦੇ ਹੋ। ਪਰ ਮੇਰੀ ਚੇਤਾਵਨੀ, ਮੇਰੀ ਅਪੀਲ, ਮੇਰੀ ਅਸੀਂ ਕਹਿ ਲਈਏ ਗੁਜ਼ਾਰਿਸ਼ ਇਹ ਹੋਇਆ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਚੰਗੇ ਡਾਕਟਰ, vaid, ਹਕੀਮ ਨਾਲ ਕੰਸਲਟ ਜ਼ਰੂਰ ਕਰ ਲਿਆ ਕਰੋ। ਧੰਨਵਾਦ।